ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗੱਬਣਾ ਨੇ, ਸੂਣ ਦੇ ਨੇੜੇ ਆ, ਇੱਕ ਤੋਕੜ ਗੱਬਣਾ ਬਈ। ਆਓ ਪੁੱਛ ਲੈਨੇ ਬਾਈ ਤੋਂ ਅੱਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਠੀਕ ਹੈ ਵੀਰੇ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਪਾਲ ਸਿੰਘ ਵੀਰੇ, ਪਿੰਡ ਸੇਲਵਰਾ, ਬੁਰਜ ਕਲਾਂ ਰੋਡ ਤੇ ਘਰ ਆ,
ਠੀਕ ਹੈ ਬਾਈ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਵੀਰੇ, ਤਹਿਸੀਲ ਫੂਲ।
ਤਹਿਸੀਲ ਬਾਈ? ਨੇੜੇ ਪਿੰਡ ਬਾਈ ਕਿਹੜਾ?
ਨੇੜੇ ਪਿੰਡ ਆਪਣੇ ਇੱਧਰਲੀ ਸਾਈਡ ਭਾਈ ਰੂਪਾ ਰਹਿ ਜਾਂਦਾ ਵੀਰੇ, ਇੱਧਰਲੀ ਸਾਈਡ ਸਿਧਾਣਾ ਰਹਿ ਜਾਂਦਾ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠੱਤਰ ਇੱਕ ਸੌ ਬਿਆਲੀ ਛਿਹੱਤਰ ਪੰਜ ਸੌ ਬਿਆਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ ਹੈ ਬਾਈ,
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਇਹ ਵੀਹ ਦਿਨ ਪੈਂਡਿੰਗ ਪਏ ਆ ਵੀਰੇ ਹਜੇ ਤੇ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਪਹਿਲੇ ਸੂਏ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਵੀਰੇ ਨੇ।
ਪੱਚੀ ਤੋਂ ਛੱਬੀ ਲੀਟਰ ਦਾ ਬਾਈ ਰਿਕਾਰਡ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਠੰਡੀ ਸੀਲ ਆ ਬਾਈ।
ਹਾਂ ਬਈ ਪੂਰੀ ਠੰਡੀ ਸੀ ਜੇ ਮਰਜ਼ੀ ਲਓ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ। ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਗੁਲਾਬੀ ਥਣ, ਖੋਲ ਲਾ ਬਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਚੰਗਾ, ਫੇਸ ਚੰਗਾ, ਰੰਗ ਰੂਪ ਚੰਗਾ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਤੇ ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਕੱਚੀ ਕੱਚੀ ਆ, ਬਾਈ ਨੇ ਦੱਸਿਆ ਵੀ ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਬਾਈ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਇਹਦਾ ਮੁੱਲ ਪਚਾਸੀ ਹਜ਼ਾਰ ਵੀਰੇ।
ਮਾਨਤਾਨ ਹੋ ਜੀ ਵੀਰੇ?
ਹਾਂ ਮਾਨ ਤਾਨ ਕਰਾਂਗੇ ਵੀਰੇ ਬਸ।
ਠੀਕ ਆ, ਪਚਾਸੀ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਢਿੱਲਾਂ ਢੁੱਲਾਂ ਕਰਮ ਵਾਲੀ ਦੇ ਬਾਈ ਬਹੁਤ ਪਈਆਂ ਨੇ, ਆ ਦੇਖੋ ਨੇੜੇ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ ਬਣੂਗੀ ਬਹੁਤ ਹਨਾ।
ਲੱਗਦਾ ਬਹੁਤ ਢਿੱਲਾ ਬੰਦਾ ਵੀਰੇ। ਹਾਂਜੀ ਹਾਂ ਬਹੁਤ ਜ਼ਿਆਦਾ।
ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅੱਗੇ ਵੀਰੇ ਦੋ ਨੰਬਰ ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ ਦੂਜਾ ਸੂਆ ਸੂੰਦੀ ਹੈ ਵੀਰੇ। ਇਹਦੇ ਦਸ ਦਿਨ ਕਿਹਾ ਜੀ ਮਾਲਕਾਂ ਨੇ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਵੀਹ ਬਾਈ ਲੀਟਰ ਦਾ ਰਿਕਾਰਡ ਦੱਸਿਆ ਉਹਨਾਂ ਨੇ।
ਵੀਹ ਤੋਂ ਬਾਈ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਢਿੱਲਾਂ ਦਿਖਾ ਦੇ ਲੈ, ਠੰਡੀ ਠੁੰਡੀ ਚੰਗੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਥਣ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵਿੱਚ ਹੀ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ ਬਾਈ।
ਹਾਂ ਇਹ ਵੀ ਬਹੁਤ ਖੂਨੀ ਹੈ ਜੀ, ਠੰਡੀ ਬਹੁਤ ਹੈ ਵੀਰੇ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕੱਦ ਅੱਛਾ
ਇਹ ਜਰਮਨੀ ਦਾ ਟੀਕਾ ਲੱਗਿਆ ਵੀਰੇ, ਉਹਨਾਂ ਦੱਸਿਆ ਸੀਗਾ, ਆਪਣੇ ਕੋਲ ਟੀਕਾ ਪਿਆ ਗਾ।
ਠੀਕ ਆ ਬਾਈ, ਕੱਦ ਫੁੱਲ ਆ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਆਰਡਰ ਕਮਾਲ ਆ ਬਾਈ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ। ਫੇਸ ਬਿਊਟੀ ਵੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਚੰਗਾ ਗਾ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਬਿਆਸੀ ਹਜ਼ਾਰ ਵੀਰੇ।
ਬਿਆਸੀ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਹਾਂ ਮਾਨਤਾਨ ਹੋ ਜੂ ਵੀਰੇ, ਆਪਾਂ ਮੁੱਲ ਨਾ ਜਾਇਜ਼ ਹੀ ਕੀਤੇ ਆ ਬੜਾਂ ਦੇ, ਬਾਹਰ ਆਏ ਗਏ ਵੀਰਾਂ ਦਾ ਮਾਨਤਾਨ ਹੀ ਹੋਊਗਾ।
ਠੀਕ ਆ, ਠੀਕ ਆ, ਬਿਆਸੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਬਾਈ ਤਿੰਨ ਨੰਬਰ।
ਇਹ ਤੋਕੜ ਗੱਭਣਾ ਵੀਰੇ, ਸਾਢੇ ਸੱਤ ਮਹੀਨੇ ਦੀ ਗੱਭਣ।
ਠੀਕ ਆ, ਕਿਹੜਾ ਸੂਆ, ਕਿਹੜਾ ਸੂਆ ਬਈ?
ਡਰਾਈ ਸਮਝੋ ਬਸ, ਇੱਕ ਡੰਗ ਚੋ ਲੈਨੇ ਆ। ਇਹ ਚੌਥਾ ਸੂਆ ਹੁੰਦੀ ਹੈ ਵੀਰੇ, ਚੌਥੇ ਲਈ ਗੱਭਣ ਆ,
ਚੌਥਾ ਸੂਆ, ਚੌਥੇ ਲਈ ਗੱਭਣਾ, ਤੀਜਾ ਸੂਈ ਵੀ ਹੈ ਨਾ।
ਤੀਜਾ ਸੂਈ ਵੀ ਹੈ।
ਸਾਢੇ ਸੱਤ ਦੀ ਆ।
ਸਾਢੇ ਸੱਤ ਮਹੀਨੇ ਦੀ ਗੱਭਣ ਆ।
ਤੇ ਦੁੱਧ ਕਿੰਨਾ ਹੁਣ?
ਦੁੱਧ ਵੀਰੇ ਸਾਢੇ ਤਿੰਨ ਚਾਰ ਲੀਟਰ ਦੁੱਧ ਹੈ ਥੱਲੇ, ਸਮਝ ਲਓ ਵੀ ਡਰਾਈ ਸਮਝੋ ਇੱਕ ਤਰ੍ਹਾਂ ਦੀ।
ਡਰਾਈ ਮੰਨ ਕੇ ਲੈ ਲਿਆ।
ਹਾਂਜੀ ਹਾਂ,
ਠੀਕ ਆ ਬਾਈ, ਦੋਨੇ ਟਾਈਮ ਚੋ ਲੈਣੇ ਹੋ?
ਨਾ ਇੱਕ ਟਾਈਮ ਚੋ ਲਈ ਦੀ ਹੈ ਵੀਰੇ, ਡਰਾਈ ਕਰੀ ਜਾਂਦੇ ਹੈਗੇ।
ਠੀਕ ਆ ਬਾਈ, ਆਰਡਰ ਚੰਗਾ, ਥਣ ਚੰਗਾ, ਫੇਸ ਕਮਾਲ ਦਾ। ਖੋਲ ਦੇ ਬਈ, ਤੋੜ ਕੇ ਰੱਖਾ ਦੇ। ਗੱਭਣ ਆ, ਚੈੱਕ ਪਾਸ ਆ ਨਾ ਬਈ। ਤੇ ਜਿਹੜਾ ਭਰਾ ਖਰੀਦੂਗਾ ਬਈ ਆਪਦੀ ਚੈੱਕ ਦੀ ਤਸੱਲੀ ਕਰੂ।
ਹਾਂ ਚੈੱਕ ਪਾਸ ਆ ਵੀਰੇ, ਹਾਂ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ ਬਈ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਚੰਗਾ, ਦੁੱਧ ਵੀ ਹੈਗਾ, ਤੋਰਾ ਤਾਰਾ ਵੀ ਚੰਗਾ, ਚੰਗੀ ਆ ਵੜ, ਸੁਨੱਖੀ ਆ ਬਈ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਪਚਵੰਜਾ ਹਜ਼ਾਰ ਜੀ।
ਮਾਨਤਾਨ ਹੋ ਜੂ ਬਈ?
ਹਾਂ ਮਾਨਤਾਨ ਕਰ ਦਾਂਗੇ।
ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਆਰਡਰ ਚੰਗਾ, ਦੁੱਧੋਂ ਬਾਈ ਕਹਿੰਦਾ ਆਪਾਂ ਡਰਾਈ ਮੰਨ ਕੇ ਲਿਓ, ਕਿਉਂਕਿ ਡਰਾਈ ਕਰਨ ਦਾ ਸਮਾਂ ਹੁਣ ਨਹੀਂ ਬਾਈ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਠੰਡੀ ਸੀ ਆ ਬਈ।
ਹਾਂ ਬਾਈ ਪੂਰੀ ਠੰਡੀ ਸੀ ਨਾ, ਪੂਰੀ ਸੀਲ ਸਲਾ ਦਸਾਓ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਠੰਡੀ ਸੀ। ਨਗ ਭਰਾ ਕੋਲੇ ਸੀਗੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।